ਤਾਂ ਉਹ ਇਹ ਦੱਸਣ ਕਿ ਜਦੋਂ ਵਿਧਾਨ ਸਭਾ ਦੀ ਕਮੇਟੀ ਨਿਸ਼ਾਨਦੇਹੀ ਕਰਦੀ ਪਈ ਆ ਕਿ ਸਾਹਿਬ ਤੁਹਾਡੇ ਇੱਥੇ ਆਇਆ ਛੇ ਸੌ ਪੰਜਾਹ ਕਰੋੜ ਰੁਪਈਆ ਇੱਧਰ ਉੱਧਰ ਹੋ ਗਿਆ, ਪੂਰਾ ਲੱਗਾ ਨਹੀਂ ਹੈ, ਤੁਹਾਡੇ ਕੋਲ ਉਹ ਰਿਪੋਰਟ ਟੇਬਲ ਹੋ ਜਾਂਦੀ ਆ, ਤੁਸੀਂ ਹੁਣ ਤੱਕ ਉਹਦੇ ਤੇ ਕੀ ਕਾਰਵਾਈ ਕੀਤੀ ਆ? ਪਹਿਲਾ ਪ੍ਰਸ਼ਨ ਇਹ ਬਣਦਾ ਹੈ, ਪਹਿਲਾ ਪ੍ਰਸ਼ਨ ਇਹ ਬਣਦਾ ਹੈ ਸਾਹਿਬ, ਠੀਕ ਹੈ ਨਾ ਜੀ? ਸਾਡਾ ਪਹਿਲਾ ਪ੍ਰਸ਼ਨ ਇਹ ਹੋਣਾ ਚਾਹੀਦਾ ਕਿਉਂਕਿ ਜ਼ਿੰਦਗੀ ਨਾਲ ਜੁੜਿਆ ਮਸਲਾ ਹੈ ਸਾਹਿਬ। ਲੱਖੇ ਸਿਧਾਣੇ ਦੀ ਪੋਲਿਟਿਕਸ ਬਾਰੇ ਮੈਂ ਤੁਹਾਨੂੰ ਭੂਮਿਕਾ 'ਚ ਦੱਸ ਦਿੱਤਾ ਕਿ ਉਹ ਪੋਲੀਟੀਸ਼ੀਅਨ ਹੈ, ਸਾਡਾ ਜਾਣੂ ਹੈ, ਸਾਡੇ ਮਤਭੇਦ ਵੀ ਹੋ ਸਕਦੇ, ਅਸੀਂ ਆਲੋਚਨਾ ਵੀ ਕਰ ਸਕਦੇ ਹਾਂ, ਪਬਲਿਕ ਫਿਗਰ ਹੈ ਉਹ, ਧਾਰਮਿਕ ਆਗੂ ਨਹੀਂ ਹੈ ਕਿ ਤੁਸੀਂ ਆਲੋਚਨਾ ਨਹੀਂ ਕਰ ਸਕਦੇ, ਤੁਸੀਂ ਹੱਕ ਰੱਖਦੇ ਹੋ। ਪਰ ਲੜਾਈ ਜਿਸ ਚੀਜ਼ ਦੀ ਹੈ, ਕੀ ਸਾਨੂੰ ਉਸ ਜੜ ਤੇ ਪਹੁੰਚਣਾ ਨਹੀਂ ਚਾਹੀਦਾ ਕਿ ਜਦੋਂ ਛੇ ਸੌ ਪੰਜਾਹ ਕਰੋੜ ਰੁਪਈਆ ਆਇਆ, ਤੁਹਾਡੀ ਆਪਣੀ ਕਮੇਟੀ ਬਣਾਈ ਹੋਈ ਜਿਹੜੀ ਹੈ, ਤੁਹਾਡੀ ਆਪਣੀ ਬਣਾਈ ਕਮੇਟੀ, ਵਿਧਾਨ ਸਭਾ ਦੇ ਜਿਹੜੇ ਮੈਂਬਰ ਸਹਿਬਾਨ ਨੇ ਉਹ ਨਿਸ਼ਾਨਦੇਹੀ ਕਰ ਰਹੇ ਨੇ ਕਿ ਇਹਦੇ 'ਚ ਘਪਲਾ ਹੋ ਗਿਆ ਸਾਹਿਬ, ਤਾਂ ਤੁਸੀਂ ਘਪਲੇ ਤੇ ਕਾਰਵਾਈ ਕੀ ਕੀਤੀ? ਪਹਿਲਾ ਨੰਬਰ ਇਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਆਪਾਂ ਹੁੰਨੇ ਆ ਚੰਦ ਮਿੰਟ ਲਾਈਵ। ਮੁੱਦਾ ਸਭ ਨੂੰ ਪਤਾ ਹੀ ਹੈ ਕਿ ਇਸ ਵੇਲੇ ਕਹ ਲਓ ਕਿ ਦੋ ਵੱਡੀਆਂ ਚਰਚਾਵਾਂ ਨੇ। ਨੰਬਰ ਇੱਕ, ਕੱਲ ਨੂੰ ਜੋ ਸਿੰਘ ਸਾਹਿਬਾਨ ਦੀ ਇਕੱਤਰਤਾ ਹੈ ਉਹ, ਤੇ ਦੂਸਰਾ ਬੁੱਢੇ ਨਾਲੇ ਦੇ ਵਿਰੁੱਧ ਮੋਰਚਾ। ਗਲਾ ਗੁਲਾ ਮੇਰਾ ਬੈਠਾ ਹੋਇਆ ਵੈਸੇ, ਠੀਕ ਢੰਗ ਨਾਲ ਬੋਲ ਨਹੀਂ ਹੁੰਦਾ, ਪਰ ਰੋਟੀ ਤੁਹਾਨੂੰ ਪਤਾ ਹੀ ਹੈ ਸਾਡੇ ਵਰਗਿਆਂ ਦੀ ਬੋਲਿਆਂ ਤੋਂ ਹੀ ਚੱਲਦੀ ਆ, ਤੇ ਵੈਸੇ ਵੀ ਜ਼ੁਬਾਨ ਜਿਹੜੀ ਹੁੰਦੀ ਆ ਬੋਲਣ ਵਾਸਤੇ ਹੀ ਆ, ਪਰ ਇਹ ਆ ਕਿ ਸਹੀ ਢੰਗ ਨਾਲ ਬੋਲੋ ਤਾਂ ਬਿਹਤਰ ਆ, ਸਹੀ ਸਮੇਂ ਤੇ ਸਹੀ ਚੀਜ਼ਾਂ ਨੂੰ ਜਿਹੜਾ ਹੈ ਨਾ ਬੋਲਦੇ ਰਹੋ ਤਾਂ ਬਿਹਤਰ ਹੈ। ਤਾਂ ਮੈਂ ਗੱਲ ਕਰਨੀ ਆ, ਮੈਂ ਟਾਈਟਲ ਦਿੱਤਾ ਕਿ ਲੱਖੇ ਸਿਧਾਣੇ ਵਰਗੇ ਕੀ ਕਰਦੇ ਫਿਰਦੇ ਆ। ਪਹਿਲੀ ਗੱਲ ਦੇਖੋ, ਸਾਡੀ ਬਹੁਤ ਸਾਰੇ ਨੇਤਾਵਾਂ ਨਾਲ, ਬਹੁਤ ਸਾਰੇ ਪਾਰਟੀਆਂ ਦੇ ਜਿਹੜੇ ਲੀਡਰ ਹੁੰਦੇ ਆ ਉਹਨਾਂ ਦੇ ਨਾਲ ਬਹਿਣੀ ਉੱਠਣੀ ਜਾਂ ਕਹਿ ਲਓ ਯਾਰੀ ਦੋਸਤੀ ਜਾਂ ਲਿਹਾਜ਼ ਹੁੰਦੀ ਆ, ਪਰ ਇੱਕ ਪੱਤਰਕਾਰ ਨੇ ਉਹਦੇ ਵਿੱਚ ਕਿੰਨਾ ਫਾਸਲਾ ਰੱਖਣਾ ਹੈ ਪ੍ਰੋਫੈਸ਼ਨ ਤੇ ਪਰਸਨਲ ਰਿਸ਼ਤੇ 'ਚ, ਉਹਦੇ ਤੇ ਡਿਪੈਂਡ ਕਰਦਾ ਹੈ। ਤੇ ਮੈਂ ਇਸ ਨੂੰ ਬਹੁਤ ਸਜਾ ਸਵਾਰ ਕੇ ਰੱਖਦਾ ਹੁੰਦਾ ਕਿ ਲਿਹਾਜ਼ ਆਪਣੀ ਜਗ੍ਹਾ, ਲਿਆਕਤ ਆਪਣੀ ਜਗ੍ਹਾ, ਪਰ ਪੇਸ਼ਾ ਆਪਣੀ ਜਗ੍ਹਾ, ਕਿਉਂਕਿ ਉਹਨਾਂ ਦੀ ਸਿਆਸਤ ਆਪਣੀ ਜਗ੍ਹਾ ਹੈ ਤਾਂ ਸਾਡਾ ਪੇਸ਼ਾ ਸਾਡੀ ਜਗ੍ਹਾ ਤੇ ਆ। ਪਹਿਲੀ ਗੱਲ ਤਾਂ ਮੈਂ ਇਹ ਕਰ ਦੇਵਾਂ। ਬਾਕੀ ਮੈਂ ਕਿਸੇ ਦੀ ਜ਼ਿਆਦਾ ਆਈਡੀਓਲੋਜੀ ਤੋਂ ਜਾਂ ਰਾਜਨੀਤੀ ਤੋਂ ਕਦੇ ਮੁਤਾਸਰ ਨਹੀਂ ਹੋਇਆ। ਦੂਸਰੀ ਚੀਜ਼ ਮੇਰੀ ਇਹ ਮੇਰਾ ਡਿਸਕਲੇਮਰ ਹੈ, ਠੀਕ ਹੈ ਨਾ ਜੀ, ਕਿ ਮੈਂ ਕਦੇ ਵੀ, ਹਾਂ ਠੀਕ ਆ, ਕੋਈ ਬੰਦਾ ਮੈਨੂੰ ਕਹੇ ਕਿ ਯਾਰ ਸਾਡੀ ਆਹ ਗੱਲ ਲੋਕਾਂ 'ਚ ਜਾਣੀ ਚਾਹੀਦੀ ਹੈ ਤੇ ਮੈਨੂੰ ਲੱਗੇ ਕਿ ਯਾਰ ਜਾਣੀ ਬਣਦੀ ਹੈ, ਕਿਉਂਕਿ ਇਹਨਾਂ ਦੇ ਕੋਲ ਵਸੀਲੇ ਨਹੀਂ ਹੈ, ਇਹਨਾਂ ਦੇ ਕੋਲ ਉੱਡਾ ਦਾਇਰਾ ਨਹੀਂ ਹੈ, ਤੇ ਜੇ ਸਾਨੂੰ ਪਰਮਾਤਮਾ ਨੇ ਬਖਸ਼ਿਆ ਠੀਕ ਹੈ, ਤਾਂ ਉਹ ਚੀਜ਼ ਆਪਣੀ ਜਗ੍ਹਾ ਹੁੰਦੀ ਹੈ। ਅਦਰਵਾਈਜ਼ ਆਪਾਂ ਕਿਸੇ ਨੂੰ ਨਾ ਪ੍ਰਮੋਟ ਕਰਦੇ ਹਾਂ, ਨਾ ਮਿੱਥ ਕੇ ਕਦੇ ਕਿਸੇ ਦੀ ਆਲੋਚਨਾ ਕੀਤੀ ਹੈ। ਮੇਰਾ ਡਿਸਕਲੇਮਰ ਹੈ।
ਲੱਖੇ ਸਿਧਾਣੇ ਦੀ ਆਲੋਚਨਾ ਵੀ ਮੈਂ ਕਰਦਾ ਰਹਿਣਾ, ਕੋਈ ਦਿੱਕਤ ਨਹੀਂ, ਨਾ ਹੀ ਉਹਨੂੰ ਕਦੇ ਪ੍ਰੋਬਲਮ ਆਈ ਹੈ ਮੇਰੇ ਤੋਂ। ਸਮੇਂ-ਸਮੇਂ ਤੇ ਮੈਂ ਗੱਲ ਕਹਿ ਵੀ ਦਿੰਦਾ ਹੁੰਦਾ। ਲੱਖੇ ਸਿਧਾਣੇ ਹੋਰਾਂ ਦਾ ਜਿਹੜਾ ਮਸਲਾ ਹੈ ਕਿ ਲੱਖੇ ਸਿਧਾਣੇ ਹੋਰਾਂ ਦਾ ਕਾਫੀ ਤੁਸੀਂ ਦੇਖੋ ਕੁਝ ਕਾਰੋਬਾਰੀਆਂ ਨੇ ਵੀ ਬਲੈਕਮੇਲਰ ਕਿਹਾ, ਮੇਰੇ ਖਿਆਲ ਦੇ ਨਾਲ ਕਾਰੋਬਾਰੀ ਹੈ, ਉਹ ਵੀ ਸਾਡੇ ਆ। ਇਸ ਤਰ੍ਹਾਂ ਦੇ ਤਿੱਖੇ ਤੇ ਤਲਖ ਸ਼ਬਦ ਵਰਤਣ ਤੋਂ ਗੁਰੇਜ਼ ਕਰਨਾ ਚਾਹੀਦਾ, ਪਹਿਲੀ ਗੱਲ ਮੇਰੀ ਇਹ ਹੈ। ਫਿਰ ਲੱਖੇ ਸਿਧਾਣੇ ਨੇ ਵੀ ਜਿਸ ਤਰ੍ਹਾਂ ਰਿਐਕਟ ਕੀਤਾ, ਮੈਂ ਉਸ ਨੂੰ ਵੀ ਸਹੀ ਨਹੀਂ ਮੰਨਦਾ, ਕਿਉਂਕਿ ਤੁਸੀਂ ਜਦੋਂ ਇੱਕ ਪਬਲਿਕ ਫਿਗਰ ਬਣ ਜਾਂਦੇ ਹੋ, ਜਦੋਂ ਨੇਤਾ ਬਣ ਜਾਂਦੇ ਹੋ, ਤਾਂ ਤੁਹਾਨੂੰ ਠੀਕ ਹੈ ਤਰ੍ਹਾਂ ਤਰ੍ਹਾਂ ਦੀ ਆਲੋਚਨਾ ਝੱਲਣੀ ਪੈਂਦੀ ਹੈ। ਪਰ ਮੈਂ ਹਮੇਸ਼ਾ ਕਹਿੰਦਾ ਕਿ ਦੋ ਬੰਦੇ ਲੱਖਾ ਸਿਧਾਣਾ ਤੇ ਨਵਜੋਤ ਸਿੱਧੂ ਪੰਜਾਬ ਬਾਰੇ ਸੋਚ ਰੱਖਦੇ, ਅੱਛੀ ਸੋਚ ਰੱਖਦੇ, ਨੋ ਡਾਊਟ, ਪਰ ਦੋਨਾਂ ਦੀ ਕਿਤੇ ਨਾ ਕਿਤੇ ਜੋ ਬੋਲਬਾਣੀ ਇੱਕ ਦਾਇਰੇ ਚੋਂ ਬਾਹਰ ਚਲੇ ਜਾਂਦੀ ਹੈ ਇਹਨਾਂ ਦੇ ਸੁਭਾਅ ਦੇ ਅਨੁਸਾਰ, ਉਹ ਇਹਨਾਂ ਵਾਸਤੇ ਬਹੁਤ ਖਤਰਨਾਕ ਬਣ ਜਾਂਦੀ ਹੈ। ਹੁਣ ਲੱਖਾ ਸਿਧਾਣਾ ਪੋਲੀਟੀਸ਼ੀਅਨ ਹੈ, ਐਲਾਨੀਆ ਇਲੈਕਸ਼ਨ ਲੜ ਚੁੱਕਾ, ਉਹਨੇ ਰਾਜਨੀਤੀ ਵੀ ਕਰਨੀ ਹੈ ਸਾਹਿਬ, ਤੇ ਹੱਕ ਹੈ ਬਈ ਅਗਲੇ ਦਾ। ਤੇ ਮੈਂ ਪਹਿਲਾਂ ਹੀ ਕਿਹਾ ਕਿ ਪ੍ਰਵਾਸੀ ਵਰਸਜ punjabi ਅਤੇ ਕਾਰੋਬਾਰੀ ਵਰਸਜ ਕਿਸਾਨੀ ਜੇ ਬਣਦਾ ਹੈ ਤਾਂ ਉਹਦੇ 'ਚ ਜਿੰਨਾ ਫਾਇਦਾ ਭਾਜਪਾ ਨੂੰ ਹੋਏਗਾ, ਉਨਾ ਹੀ ਫਾਇਦਾ ਲੱਖੇ ਸਿਧਾਣੇ ਦੀ ਪੋਲਿਟਿਕਸ ਨੂੰ ਹੈ। ਇਹ ਵੀ ਗੱਲ ਜਿਹੜੀ ਹੈ ਮੈਂ ਖੁੱਲੇ ਰੂਪ 'ਚ ਕਹਿਣਾ, ਪਬਲਿਕ ਡੋਮੇਨ 'ਚ ਹੈ, ਤੇ ਮੈਂ ਉਸ ਗੱਲ ਤੇ ਕਿਤੇ ਨਾ ਕਿਤੇ ਖਲੋਤਾ ਵੀ ਹਾਂ ਕਿ ਇਹਨਾਂ ਚੀਜ਼ਾਂ ਦਾ ਫਾਇਦਾ ਹੋਏਗਾ। ਹੁਣ ਆਈਏ ਅਸਲੀ ਗੱਲ ਤੇ, ਠੀਕ ਹੈ ਜੀ, ਇਹ ਭੂਮਿਕਾ ਹੋ ਗਈ। ਹੁਣ ਆਈਏ ਮੁੱਦੇ ਦੀ ਗੱਲ ਤੇ ਕਿ ਯਾਰ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਠੀਕ ਹੈ ਤੁਸੀਂ ਲੱਖੇ ਸਿਧਾਣੇ ਹੋਰਾਂ ਨੂੰ ਕਰ ਰਹੇ ਹੋ ਜਾਂ ਜੋ ਵੀ ਹੈ, ਉਹ ਤੁਹਾਡਾ ਵੀ ਹੱਕ ਬਣਦਾ, ਪਰ ਮੈਂ ਹਮੇਸ਼ਾ ਕਹਿੰਦਾ ਕਿ ਆਲੋਚਨਾ ਕਰੋ ਯਾਰ, ਕਿਸੇ ਪਾਇਦਾਰ ਤਰੀਕੇ ਨਾਲ ਕਰੋ, ਦਾਇਰੇ 'ਚ ਰਹਿ ਕੇ ਕਰੋ, ਉਹਦਾ ਰਿਐਕਟ ਵੀ ਕਿਸੇ ਨੇ ਕਰਨਾ ਤੇ ਉਹ ਦਾਇਰੇ 'ਚ ਰਹਿ ਕੇ ਕਰੋ। ਹੁਣ ਗੱਲ ਇਹ ਆ ਜ਼ਰੂਰ ਕਿ ਇਹ ਨੌਬਤ ਹੀ ਕਿਉਂ ਆਈ? ਅੱਜ ਸਿਧਾਣਾ ਤੁਹਾਡੀ ਅੱਖ 'ਚ ਰੜਕਦਾ ਜਾਂ ਲੱਗਦਾ ਤੁਹਾਨੂੰ ਇਹ ਗਲਤ ਕਰ ਰਿਹਾ ਜੀ, ਫਲਾਂ ਕਾਰੋਬਾਰੀਆਂ ਨੂੰ ਲੱਗਦਾ ਗਲਤ ਕਰ ਰਿਹਾ, ਤਾਂ ਇਹ ਨੌਬਤ ਕਿਉਂ ਆਈ? ਸਵਾਲ ਵੱਡਾ ਇਹ ਆ, ਪ੍ਰਸ਼ਨ ਵੱਡਾ ਇਹ ਆ। ਮੈਂ ਤੁਹਾਡੇ ਸਾਹਮਣੇ ਕੁਝ ਫੈਕਟ ਲੈ ਕੇ ਆਇਆ, ਕੁਝ ਫਿਗਰ ਲੈ ਕੇ ਆਇਆ, ਠੀਕ ਹੈ ਸਰ, ਕਿਉਂਕਿ ਚਲਾਵੀਆਂ ਜਿਹੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਜਦ ਤੱਕ ਤੁਹਾਡੇ ਕੋਲ ਫੈਕਟਸ, ਤੁਹਾਡੇ ਕੋਲ ਫਿਗਰਸ ਨਹੀਂ ਹੁੰਦੇ, ਤੇ ਗੱਲ ਕਲੀਅਰ ਕਰਨੀ ਔਖੀ ਹੁੰਦੀ ਹੈ। ਸਰ ਛੇ ਸੌ ਪੰਜਾਹ ਕਰੋੜ ਰੁਪਈਆ ਸਮਾਰਟ ਸਿਟੀ ਪ੍ਰੋਜੈਕਟ ਤਹਿਤ ਬੁੱਢਾ ਨਾਲਾ ਪ੍ਰੋਜੈਕਟ ਦੇ ਤਹਿਤ ਆਇਆ। ਕਿੰਨਾ? ਮੈਂ ਰਿਪੀਟ ਕਰਦਾ, ਨੋਟ ਡਾਊਨ ਕਰ ਲਿਓ, ਸ਼ਾਇਦ ਲੱਖੇ ਸਿਧਾਣੇ ਹੋਰਾਂ ਨੇ ਵੀ ਇਹ ਫਿਗਰ ਹਲੇ ਕੱਢਿਆ ਨਹੀਂ ਹੋਏਗਾ। ਮੈਂ ਤੁਹਾਨੂੰ ਦੱਸ ਦਿੰਦਾ, ਛੇ ਸੌ ਪੰਜਾਹ ਕਰੋੜ ਰੁਪਈਆ ਕੇਂਦਰ ਦਾ ਇਹਦੇ ਚ ਸੱਠ ਫੀਸਦ ਸੀ ਤੇ ਸਟੇਟ ਸਰਕਾਰ ਦਾ ਚਾਲੀ ਪਰਸੈਂਟ ਸਮਾਰਟ ਸਿਟੀ ਤਹਿਤ ਆਇਆ। ਕੋਈ ਵੀ ਲੁਧਿਆਣੇ ਵਾਲਾ ਆਰਟੀਆਈ ਪਾ ਕੇ ਤੇ ਪੁੱਛ ਸਕਦਾ ਹੈ।
ਸਰ, ਇਹਦੇ 'ਚ ਵਿਧਾਨ ਸਭਾ ਦੀ ਇੱਕ ਕਮੇਟੀ ਬੈਠਦੀ ਆ। ਕੁਲਤਾਰ ਸਿੰਘ ਸੰਧਵਾਂ ਇਸ ਕਮੇਟੀ ਦੀ ਦੇਖ ਰੇਖ ਕਰ ਰਹੇ ਸੀਗੇ। ਵਿਧਾਨ ਸਭਾ ਦੇ ਚੌਦਾਂ, ਜਿਹੜੀ ਕਮੇਟੀ ਬਣਦੀ ਹੁੰਦੀ ਉਹ ਕਿਸੇ ਪਾਰਟੀ ਦੀ ਨਹੀਂ ਬਣਦੀ, ਉਹਦੇ 'ਚ ਆਪਣੇ ਆਮ ਆਦਮੀ ਪਾਰਟੀ ਦੇ ਮਾਨਯੋਗ ਮੈਂਬਰ ਸਾਹਿਬਾਨ ਆ ਗਏ, ਕਾਂਗਰਸ ਦੇ ਆ ਗਏ, ਅਕਾਲੀਆਂ ਦੀ ਗਿਣਤੀ ਤੇ ਹੁਣ ਤੁਹਾਨੂੰ ਪਤਾ ਤਾਦਾਦ ਬੜੀ ਥੋੜੀ ਆ, ਤਾਂ ਉਹ ਤਾਦਾਦ ਦੇ ਹਿਸਾਬ ਨਾਲ ਆਉਂਦਾ ਹੈ। ਮਤਲਬ ਕਿ ਇੱਕ ਕਮੇਟੀ ਦਾ ਗਠਨ ਹੋਇਆ, ਚੌਦਾਂ ਸੀਗੇ ਉਹਦੇ 'ਚ ਐਮਐਲਏ, ਚੌਦਾਂ ਐਮਐਲਏ ਨੇ। ਹਾਂਜੀ, ਮੈਂ ਹਰਾ ਪੈਨ ਲਈ ਫਿਰਦਾ, ਜਵਾਕ ਦਾ ਹੀ ਆ ਵੈਸੇ, ਚੱਕ ਕੇ ਲਿਆਇਆ ਜੀ। ਹਾਂਜੀ, ਆਪਾਂ ਹਰੇ ਪੈਨ ਨਾਲ ਨੌਕਰੀਆਂ ਤਾਂ ਨਹੀਂ ਦੇ ਸਕਦੇ, ਪਰ ਜਾਣਕਾਰੀ ਜ਼ਰੂਰ ਦੇ ਸਕਦੇ ਹਾਂ ਸਭ। ਤਾਂ ਕਹਿਣ ਦਾ ਮਤਲਬ ਇਹ ਆ, ਚਲੋ ਮੈਂ ਰੱਖ ਦੇਣਾ, ਜਿਹੜਾ ਛੇ ਸੌ ਪੰਜਾਹ ਕਰੋੜ ਰੁਪਈਆ ਆ, ਚੌਦਾਂ ਮੈਂਬਰੀ ਵਿਧਾਨ ਸਭਾ ਦੀ ਕਮੇਟੀ ਬਣੀ, ਉਹਨਾਂ ਨੇ ਕਿਹਾ ਕਿ ਸਾਨੂੰ ਇਹਦੇ ਚੋਂ ਘਪਲੇ ਦੀ ਬੋ ਆ ਰਹੀ ਆ। ਤੇ ਗੋਗੀ ਹੁਰੀਂ ਜਿਹੜੀ ਉਹ ਮਤਲਬ ਕਿ ਕਦੇ ਬੇੜੀ ਜੀ ਲੈ ਲੈ ਜਾਂਦੇ ਆ, ਕਦੇ ਨੀਂਹ ਪੱਥਰ ਤੋੜ ਦਿੰਦੇ ਆ, ਉਹਨਾਂ ਦਾ ਵੀ ਸਿੱਧੇ ਢੰਗ ਨਾਲ ਕੀ ਕਹਿਣਾ ਹੈ? ਸਿੱਧਾ ਤਾਂ ਨਹੀਂ ਕਹਿ ਰਹੇ, ਅਸਿੱਧੇ ਢੰਗ ਦੇ ਨਾਲ ਉਹ ਵੀ ਇਹੀ ਗੱਲ ਕਹਿ ਰਹੇ ਆ ਨਾ ਸਾਹਿਬ ਕਿ ਇੱਥੇ ਗੜਬੜ ਹੋਈ ਹੈ, ਪੈਸਾ ਆਇਆ। ਤਾਂ ਸਭ ਤੋਂ ਵੱਡਾ ਸਵਾਲ ਇਹ ਆ ਕਿ ਜਿਹੜੇ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਨੇ, ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਆ ਕਿ ਅਸੀਂ ਅਸੀਂ ਬਾਈ ਕਿਸੇ ਨੂੰ ਨਾ ਖਾਣ ਦੇਣਾ ਤੇ ਨਾ ਆਪ ਖਾਣਾ, ਤਾਂ ਉਹ ਇਹ ਦੱਸਣ ਕਿ ਜਦੋਂ ਵਿਧਾਨ ਸਭਾ ਦੀ ਕਮੇਟੀ ਨਿਸ਼ਾਨਦੇਹੀ ਕਰਦੀ ਪਈ ਆ ਕਿ ਸਾਹਿਬ ਤੁਹਾਡੇ ਇੱਥੇ ਆਇਆ ਛੇ ਸੌ ਪੰਜਾਹ ਕਰੋੜ ਰੁਪਈਆ ਇੱਧਰ ਉੱਧਰ ਹੋ ਗਿਆ, ਪੂਰਾ ਲੱਗਾ ਨਹੀਂ ਹੈ, ਤੁਹਾਡੇ ਕੋਲ ਉਹ ਰਿਪੋਰਟ ਟੇਬਲ ਹੋ ਜਾਂਦੀ ਆ, ਤੁਸੀਂ ਹੁਣ ਤੱਕ ਉਹਦੇ ਤੇ ਕੀ ਕਾਰਵਾਈ ਕੀਤੀ ਆ? ਪਹਿਲਾ ਪ੍ਰਸ਼ਨ ਇਹ ਬਣਦਾ ਹੈ, ਪਹਿਲਾ ਪ੍ਰਸ਼ਨ ਇਹ ਬਣਦਾ ਹੈ ਸਾਹਿਬ, ਠੀਕ ਹੈ ਨਾ ਜੀ? ਸਾਡਾ ਪਹਿਲਾ ਪ੍ਰਸ਼ਨ ਇਹ ਹੋਣਾ ਚਾਹੀਦਾ, ਕਿਉਂਕਿ ਜ਼ਿੰਦਗੀ ਨਾਲ ਜੁੜਿਆ ਮਸਲਾ ਹੈ ਸਾਹਿਬ। ਲੱਖੇ ਸਿਧਾਣੇ ਦੀ ਪੋਲਿਟਿਕਸ ਬਾਰੇ ਮੈਂ ਤੁਹਾਨੂੰ ਭੂਮਿਕਾ 'ਚ ਦੱਸ ਦਿੱਤਾ ਕਿ ਉਹ ਪੋਲੀਟੀਸ਼ੀਅਨ ਹੈ, ਸਾਡਾ ਜਾਣੂ ਹੈ, ਸਾਡੇ ਮਤਭੇਦ ਵੀ ਹੋ ਸਕਦੇ, ਅਸੀਂ ਆਲੋਚਨਾ ਵੀ ਕਰ ਸਕਦੇ ਹਾਂ, ਪਬਲਿਕ ਫਿਗਰ ਹੈ ਉਹ, ਕੋਈ ਧਾਰਮਿਕ ਆਗੂ ਨਹੀਂ ਹੈ ਕਿ ਤੁਸੀਂ ਆਲੋਚਨਾ ਨਹੀਂ ਕਰ ਸਕਦੇ, ਤੁਸੀਂ ਹੱਕ ਰੱਖਦੇ ਹੋ। ਪਰ ਲੜਾਈ ਜਿਸ ਚੀਜ਼ ਦੀ ਹੈ, ਕੀ ਸਾਨੂੰ ਉਸ ਜੜ ਤੇ ਪਹੁੰਚਣਾ ਨਹੀਂ ਚਾਹੀਦਾ ਕਿ ਜਦੋਂ ਛੇ ਸੌ ਪੰਜਾਹ ਕਰੋੜ ਰੁਪਈਆ ਆਇਆ, ਤੁਹਾਡੀ ਆਪਣੀ ਕਮੇਟੀ ਬਣਾਈ ਹੋਈ ਜਿਹੜੀ ਹੈ, ਤੁਹਾਡੀ ਆਪਣੀ ਬਣਾਈ ਕਮੇਟੀ, ਵਿਧਾਨ ਸਭਾ ਦੇ ਜਿਹੜੇ ਮੈਂਬਰ ਸਹਿਬਾਨ ਨੇ ਉਹ ਨਿਸ਼ਾਨਦੇਹੀ ਕਰ ਰਹੇ ਨੇ ਕਿ ਇਹਦੇ 'ਚ ਘਪਲਾ ਹੋ ਗਿਆ ਸਾਹਿਬ, ਤਾਂ ਤੁਸੀਂ ਘਪਲੇ ਤੇ ਕਾਰਵਾਈ ਕੀ ਕੀਤੀ? ਪਹਿਲਾ ਨੰਬਰ ਇਹ। ਹੁਣ ਦੂਜੇ ਪਾਸੇ ਆ ਜਾਓ। ਦੂਜੇ ਪਾਸੇ ਹੁਣ ਝਗੜਾ ਕਿਸ ਗੱਲ ਦਾ ਹੈ? ਕਿਸ ਬਾਤ ਕਾ ਰੋਣਾ ਹੈ, ਕਿਸ ਬਾਤ ਪੇ ਰੋਤੇ ਹੈ? ਦੇਖੋ, ਉੱਥੇ ਡਾਈਂਗ ਯੂਨਿਟਸ ਹੈਗੀਆਂ ਨੇ ਤੇ ਦੂਸਰੇ ਪਾਸੇ ਕਹਿ ਲਓ ਕਿ ਜਿਹੜੀਆਂ ਇੱਕ ਹੋਰ ਕਾਰੋਬਾਰ ਆ ਉੱਥੇ, ਸ਼ਾਇਦ ਇਲੈਕਟ੍ਰੋਪਲੇਟਿੰਗ, ਉਹ ਯੂਨਿਟਸ ਨੇ। ਹੁਣ ਰੱਟਾ ਕੀ ਆ? ਉਹ ਕਹਿੰਦੇ ਆ ਕਿ ਇਹ ਪ੍ਰਦੂਸ਼ਣ ਜ਼ਿਆਦਾ ਜਿਹੜਾ ਹੈ ਉਹ ਕਰ ਰਹੇ ਆ, ਇਹ ਪ੍ਰਦੂਸ਼ਣ ਜ਼ਿਆਦਾ ਕਰ ਰਹੇ ਆ, ਮਤਲਬ ਉਹ ਉਹਨਾਂ ਤੇ ਗੱਲ ਸੁੱਟ ਰਹੇ ਆ, ਉਹ ਉਹਨਾਂ ਤੇ ਗੱਲ ਸੁੱਟ ਰਹੇ ਆ, ਠੀਕ ਹੈ ਜੀ, ਡਾਈਂਗ ਯੂਨਿਟਸ ਵਾਲੇ ਜਿਹੜੇ ਆ। ਹੁਣ ਜਿਹੜੇ ਇਲੈਕਟ੍ਰੋਪਲੇਟਸ ਵਾਲੇ ਆ, ਮੈਂ ਅੰਕੜਾ ਕੱਢਿਆ, ਤੇਤੀ ਸੌ ਸ਼ਾਇਦ ਇਲੈਕਟ੍ਰੋਪਲੇਟਿੰਗ ਯੂਨਿਟਸ ਕੰਮ ਕਰਦੇ ਨੇ, ਤੇਤੀ ਸੌ, ਪਰ ਇੱਥੋਂ ਨਿਕਲਦੇ ਪਾਣੀ ਨੂੰ ਸਾਫ਼ ਕਰਨ ਵਾਸਤੇ ਸਿਰਫ ਪੰਜ ਐਮਐਲਡੀ। ਐਮਐਲਡੀ ਕਿਹਨੂੰ ਕਹਿੰਦੇ ਆਪਾਂ? Millions of litres per day.
ਜਿਹੜੇ ਪੰਜ ਉਹ ਸਿਰਫ ਕੰਮ ਕਰਦੇ ਨੇ, ਜਿਸ ਨੂੰ ਆਪਾਂ ਅਗਾਂਹ C A T P plant, ਇੱਕੋ ਇੱਕ ਇੱਕੋ ਇੱਕ C A T P ਉਹ ਆ ਜਾਂਦਾ ਜਿਵੇਂ ਕਾਮਨ ਇਫਲੂਐਂਟ ਟਰੀਟਮੈਂਟ ਪਲਾਂਟ। ਮਤਲਬ ਤੁਸੀਂ ਹਿਸਾਬ ਲਾ ਲਓ, ਤੇਤੀ ਸੌ ਇਲੈਕਟ੍ਰੋਪਲੇਟਿੰਗ ਯੂਨਿਟਸ ਤੇ ਸਿਰਫ ਪੰਜ ਐਮ ਐਲ ਡੀ ਯਾਨੀ ਇੱਕ C E T P plant ਹੈ। ਇਹਦਾ ਮਤਲਬ ਹੈ ਕਿ ਤੁਹਾਡਾ ਇੱਥੇ ਹੀ ਝੋਲ ਹੈ, ਕਿਉਂਕਿ ਡਾਈਂਗ ਯੂਨਿਟਸ ਜਿੰਨਾ ਕੁ ਮੈਂ ਪਤਾ ਕੀਤਾ, ਜਿਹੜੀਆਂ ਡਾਈਂਗ ਯੂਨਿਟਾਂ ਨੇ ਉਹ ਉਹਨਾਂ ਦੀ ਗਿਣਤੀ ਢਾਈ ਸੌ ਤਿੰਨ ਸੌ ਹੈ ਸ਼ਾਇਦ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਉਹਨਾਂ ਨੇ ਆਪਣੀ ਗਿਣਤੀ ਇਹ ਦੱਸੀ ਆ। ਤਾਂ ਬੜਾ ਸੌਖਾ ਸੀਗਾ ਕਿ ਸਾਹਿਬ ਜਦੋਂ ਤੋਂ ਇਹ ਰੌਲਾ ਪੈ ਰਿਹਾ, ਇਹ ਰੌਲਾ ਤੇ ਪੈ ਰਿਹਾ ਪਿਛਲੇ ਕਈ ਸਾਲਾਂ ਤੋਂ, ਤਾਂ ਤੁਸੀਂ ਮਾਨ ਸਾਹਿਬ ਉੱਥੇ ਆ ਕੇ ਇੱਕ ਗੱਲ ਕਹੀ ਸੀ ਕਿ ਤੁਹਾਨੂੰ ਯਾਦ ਨਹੀਂ, ਤੁਸੀਂ ਅੱਜ ਕੱਲ੍ਹ ਭੁੱਲ ਜਾਂਦੇ ਹੋ, ਬੜੇ ਭੁਲੱਕੜ ਟਾਈਪ ਦੇ ਹੋ ਗਏ ਹੋ। ਤੁਸੀਂ ਕੁਝ ਸਮਾਂ ਪਹਿਲਾਂ ਆ ਕੇ ਲੁਧਿਆਣੇ 'ਚ ਕਿਹਾ ਸੀਗਾ ਕਿ ਇਹੋ ਜਿਹਾ ਬਣਾ ਦਿਆਂਗੇ ਬੁੱਢੇ ਨਾਲੇ ਨੂੰ ਕਿ ਬਈ ਤੁਸੀਂ ਗਲਾਸ ਭਰ ਕੇ ਭਾਵੇਂ ਪਾਣੀ ਪੀ ਲਈਓ। ਉਹ ਹੁਣ ਮਤਲਬ ਕਿ ਗਲਾਸ ਕਿਹੜਾ ਹੋਏਗਾ, ਉਹਦੇ 'ਚ ਕੀ ਹੋਰ ਸਮਾਨ ਵੀ ਪਾਇਆ ਜਾਊਗਾ ਕੀ ਨਹੀਂ, ਉਹ ਉਧਰ ਨਾ ਜਾਈਏ। ਪਰ ਕੀ ਅੱਜ ਦੀ ਤਰੀਕ ਦੇ ਵਿੱਚ ਮਾਨ ਸਾਹਿਬ ਤੁਸੀਂ ਉਹ ਗਲਾਸ ਪੀ ਸਕਦੇ ਹੋ? ਤਾਂ ਬੜਾ ਮਤਲਬ ਕਿ ਬੜਾ ਸਿੰਪਲ ਹੈ ਕਿ ਦੋਨਾਂ ਦਾ ਨਿਖੇੜਾ ਕਰਨਾ ਸੀਗਾ। ਇੱਕ ਵਾਰੀ ਉਹ ਯੂਨਿਟਸ ਬੰਦ ਕਰਾ ਲਓ, ਪੰਜ ਦਿਨ ਉਹ ਯੂਨਿਟ ਬੰਦ ਕਰਾ ਲਓ, ਪੰਜ ਦਿਨ ਉਹ ਬੰਦ ਕਰਾ ਲਓ, ਪਾਣੀ ਦੀ ਪੈਮਾਇਸ਼ ਕਰ ਲਓ, ਪਾਣੀ ਦੀ ਜਾਂਚ ਕਰ ਲਓ ਕਿ ਭਾਈ ਪ੍ਰਦੂਸ਼ਣ ਕਿੱਥੇ ਘਟਦਾ, ਪ੍ਰਦੂਸ਼ਣ ਕਿੱਥੇ ਵੱਧਦਾ। ਯਾਰ ਗੱਲ ਹੋ ਗਈ ਬਸ। ਮਸਲਾ ਜੇ ਦੋਨਾਂ ਦਾ ਦੋਨਾਂ ਦਾ ਝਗੜਾ ਹੈ ਨਾ, ਡਾਈਂਗ ਯੂਨਿਟਾਂ ਵਾਲੇ ਕਹਿੰਦੇ ਆ ਕਿ ਅਸੀਂ ਨਹੀਂ ਕਰਦੇ, ਇਹ ਜ਼ਿਆਦਾ ਕਰਦੇ ਆ ਇਲੈਕਟ੍ਰੋਪਲੇਟਿੰਗ ਯੂਨਿਟ ਵਾਲੇ ਜਾਂ ਕਰਦੇ ਆ ਡੇਅਰੀ ਵਗੈਰਾ ਵਾਲੇ। ਤਾਂ ਸਿੰਪਲ ਫਾਰਮੂਲਾ ਸੀਗਾ ਨਾ, ਤੁਸੀਂ ਹਫਤਾ ਉਹਨਾਂ ਨੂੰ ਕਹੋ ਕਿ ਬੰਦ ਕਰੋ, ਹਫਤਾ ਉਹਨਾਂ ਨੂੰ ਕਹਿ ਦਿਓ, ਤਾਂ ਹਫਤੇ 'ਚ ਪਤਾ ਲੱਗ ਜਾਊਗਾ ਨਾ ਸਾਹਿਬ, ਆਪਾਂ ਨੂੰ ਹਿਸਾਬ ਕਿਤਾਬ ਲੱਗ ਜਾਊਗਾ ਕਿ ਕਿਹੜੇ ਜ਼ਿਆਦਾ ਪ੍ਰਦੂਸ਼ਣ ਫੈਲਾ ਰਹੇ ਨੇ ਤੇ ਕਿਹਨਾਂ ਦੇ ਕੋਲ ਕਿਸ ਕਿਸਮ ਦਾ ਬਾਈ ਇਹ ਢਾਂਚਾ ਹੈਗਾ, ਟਰੀਟਮੈਂਟ ਪਲਾਂਟ ਨੇ। ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ, ਸੀ ਏ ਟੀ ਪੀ ਕੀ ਹੁੰਦੇ ਆ, ਠੀਕ ਹੈ ਜੀ, ਐਮ ਐਲ ਡੀ ਕੀ ਹੁੰਦੇ ਆ, ਉਹ ਯੂਨਿਟਸ ਕਿੰਨੇ ਨੇ। ਤਾਂ ਮਤਲਬ ਕਿ ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਕੀਤੀਆਂ ਹੁੰਦੀਆਂ, ਅੱਜ ਲੱਖੇ ਸਿਧਾਣੇ ਹੋਰਾਂ ਨੂੰ ਇਹ ਨੌਬਤ ਹੀ ਨਾ ਆਉਂਦੀ, ਨੌਬਤ ਹੀ ਨਾ ਆਉਂਦੀ, ਕਿਉਂਕਿ ਤੁਹਾਨੂੰ ਪਤਾ ਉਹ ਤੁਹਾਡੇ ਪੋਲੀਟੀਕਲ ਸ਼ਰੀਕ ਨੇ ਯਾਰ, ਉਹ ਆਪੋਜੀਸ਼ਨ ਹੈ, ਉਹ ਪ੍ਰੈਸ਼ਰ ਗਰੁੱਪ ਹੈ, ਉਹਨਾਂ ਨੇ ਮੁੱਦੇ ਟੋਲਣੇ ਆ, ਉਹਨਾਂ ਨੇ ਮੁੱਦੇ ਚੁੱਕਣੇ ਆ, ਉਹਨਾਂ ਦਾ ਮੁੱਦਿਆਂ ਤੇ ਰਾਜਨੀਤੀ ਕਰਨ ਦਾ ਹੱਕ ਹੈ। ਤਾਂ ਇਹ ਨੌਬਤ ਹੀ ਕਿਉਂ ਆਉਂਦੀ ਹੈ ਕਿ ਅੱਜ ਤੁਸੀਂ ਕਾਰੋਬਾਰੀ ਜਿਹੜੇ ਉਹ ਵੀ ਸਾਡੇ ਆ, ਲੱਖੇ ਹੋਰੀ ਉਹ ਵੀ ਸਾਡੇ ਆ ਯਾਰ, punjabi ਆ ਨਾ। ਤਾਂ ਜਿਹੜੇ ਮਰ ਰਹੇ ਨੇ ਆ ਮੇਰੇ ਪਿੰਡਾਂ ਵੱਲ ਆ ਜਾਓਗੇ ਨਾ ਜਦ ਤੁਸੀਂ ਸਾਹਿਬ, ਇਹ ਪਾਣੀ ਜਦੋਂ ਤੁਰਦਾ ਹੈ, ਤੁਰਦਾ ਤੁਰਦਾ ਇੱਥੇ ਸਾਨੂੰ ਐਡਵਾਈਜ਼ਰੀ ਜਾਰੀ ਹੋ ਜਾਂਦੀ ਹੈ ਕਿ ਡੰਗਰ ਵੀ ਨਾ ਨਵਾਓ, ਸਾਨੂੰ ਐਡਵਾਈਜ਼ਰੀ ਜਾਰੀ ਹੋ ਜਾਂਦੀ ਹੈ ਕਿ ਇਹਦੇ ਨਾਲ ਨਹਾਓ ਵੀ ਨਾ, ਸਭ ਐਡਵਾਈਜ਼ਰੀ ਜਾਰੀ ਹੁੰਦੀ ਹੈ, ਕਿਉਂਕਿ ਸਾਡੇ ਇੱਧਰ ਪਿੰਡਾਂ 'ਚ ਧਰਤੀ ਹੇਠਲਾ ਪਾਣੀ ਖਾਰਾ ਹੈ ਸਰ।
ਤਾਂ ਗੱਲ ਗੱਲ ਲੱਖੇ ਸਿਧਾਣੇ ਦੀ ਨਹੀਂ ਹੈ ਸਾਹਿਬ, ਗੱਲ ਹੈ ਕਿ ਜੋ ਸੰਵਿਧਾਨ ਨੇ ਸਾਨੂੰ ਮੂਲ ਹੱਕ ਦਿੱਤਾ ਹੈ ਜਿਉਣ ਦਾ, ਇਹੀ ਮੂਲ ਹੱਕ ਹੈ ਨਾ ਕਿ ਹਰੇਕ ਬੰਦੇ ਨੂੰ, ਹਰੇਕ ਇਨਸਾਨ ਨੂੰ, ਹਰੇਕ ਨਾਗਰਿਕ ਨੂੰ, ਹਰੇਕ ਵਸਿੰਦੇ ਨੂੰ ਜਿਉਣ ਦਾ ਅਧਿਕਾਰ ਹੈ। ਤਾਂ ਤੁਸੀਂ ਉਸ ਅਧਿਕਾਰ ਨੂੰ ਖੋਹ ਰਹੇ ਹੋ ਸਾਹਿਬ। ਤੁਸੀਂ ਉਹਨਾਂ ਕੋਲ ਫੰਡ ਚੱਕਦੇ ਹੋਵੋਗੇ ਤਦੇ ਹੀ ਇਹ ਕਾਰਵਾਈਆਂ ਜਿਹੜੀਆਂ ਉਹ ਨਹੀਂ ਹੋ ਰਹੀਆਂ ਨਾ। ਸੋ ਗੱਲ ਇਹ ਆ ਕਿ ਬਈ ਸਾਡੀਆਂ ਨਸਲਾਂ ਨੂੰ ਤੁਸੀਂ ਖਤਮ ਕਰ ਰਹੇ ਹੋ, ਪੀੜ੍ਹੀਆਂ ਨੂੰ ਖਤਮ ਕਰ ਰਹੇ ਹੋ। ਕੋਈ ਉਹਦੇ ਤੇ ਦੋਸ਼ ਸੁੱਟਦਾ, ਕੋਈ ਉਹਦੇ ਤੇ ਸੁੱਟਦਾ, ਤਾਂ ਜ਼ਿੰਮੇਵਾਰੀ ਕੌਣ ਓਟੇਗਾ? ਸੱਤਾਧਾਰੀ ਧਿਰ ਕਿਵੇਂ ਇਹਨਾਂ ਚੀਜ਼ਾਂ ਤੋਂ ਜਿਹੜੀ ਹੈ ਉਹ ਲਾਂਭੇ ਹੋ ਸਕਦੀ ਹੈ ਸਾਹਿਬ? ਸੋ ਸਾਨੂੰ ਨਹੀਂ ਪਤਾ ਰਾਜਨੀਤਿਕ ਬੰਦਾ ਕੌਣ ਕੀ ਕਰ ਰਿਹਾ ਜਾਂ ਸਾਡੀ ਰਾਜਨੀਤੀ ਜਿਹੜੀ ਉਹ ਕਿਸ ਦਿਸ਼ਾ ਵੱਲ ਚੱਲ ਰਹੀ ਹੈ, ਉਹ ਸਾਰਾ ਆਪੋ ਆਪਣੀ ਜਗ੍ਹਾ ਤੇ ਚੱਲਦਾ ਰਹਿਣਾ ਕੰਮ। ਬਟ ਸਾਡਾ ਕੰਸਰਨ ਤੇ ਇਹੋ ਆ ਨਾ ਕਿ ਮਰਨ ਵਾਲੇ ਵੀ ਅਸੀਂ ਆ, ਪ੍ਰਦੂਸ਼ਿਤ ਪਾਣੀ ਕਰਨ ਵਾਲੇ ਵੀ ਅਸੀਂ ਆ, ਠੀਕ ਹੈ ਜੀ, ਤੇ ਉਹਦੇ ਨਾਮ ਤੇ ਆਇਆ ਪੈਸਾ ਖਾਣ ਵਾਲੇ ਵੀ ਅਸੀਂ ਆ ਸਾਹਿਬ। ਮੈਂ ਤੁਹਾਨੂੰ ਫਿਗਰਸ ਦੇ ਦਿੱਤੇ ਨੇ, ਕੋਈ ਬੰਦਾ ਇਹਦੇ ਤੇ ਕੰਮ ਕਰ ਲਵੇ ਕਿ ਵਿਧਾਨ ਸਭਾ ਦੀ ਕਮੇਟੀ ਬਣੀ ਸੀ ਕਿ ਨਹੀਂ ਬਣੀ। ਕੁਲਤਾਰ ਸਿੰਘ ਸੰਧਵਾਂ ਮੇਰੀ ਇਸ ਗੱਲ ਦਾ ਜਵਾਬ ਦੇ ਦੇਣ ਜੀ, ਠੀਕ ਹੈ ਨਾ। ਡੇਅਰੀ ਵਾਲਿਆਂ ਦਾ ਯੋਗਦਾਨ ਜ਼ੀਰੋ ਪੁਆਇੰਟ ਨੜਿਨਵੇਂ ਪਰਸੈਂਟ ਹੀ ਹੈ, ਬਾਕੀ ਸਾਰਾ ਨੜਿਨਵੇਂ ਪੁਆਇੰਟ ਜ਼ੀਰੋ ਇੱਕ ਡਾਈਂਗ ਐਂਡ ਇਲੈਕਟ੍ਰੋਪਲੇਟਿੰਗ ਵਾਲਿਆਂ ਦਾ ਹੈ। ਮੀਤ ਭੁੱਲਰ ਜੀ ਦਾ ਇਹ ਅੰਕੜਾ ਹੈ। ਠੀਕ ਹੈ ਜੀ, ਮੈਂ ਪੜ੍ਹ ਦਿੱਤਾ ਹੈ। ਸੋ ਗੱਲ ਇਹ ਹੈ ਕਿ ਅਸੀਂ ਅਸੀਂ ਮਰ ਰਹੇ ਹਾਂ, ਤੁਸੀਂ ਸਾਡੀਆਂ ਲਾਸ਼ਾਂ ਤੇ ਬਈ ਰਾਜਨੀਤੀ ਨਹੀਂ ਕਰ ਰਹੇ, ਤੁਸੀਂ ਤਾਂ ਤੁਸੀਂ ਅਸੀਂ ਉਜੜ ਰਹੇ ਹਾਂ, ਤੁਸੀਂ ਉਸ ਉਜਾੜੇ ਚੋਂ ਖੱਟੀ ਖੱਟ ਰਹੇ ਹੋ ਸਾਹਿਬ। ਇਹੀ ਦੁਖਾਂਤ ਹੈ, ਇਹੀ ਦੁਖਾਂਤ ਹੈ ਕਿ ਜ਼ੀਰੋ ਟੋਲਰੈਂਸ ਵਾਲੀ ਸਰਕਾਰ ਖੁਦ ਕਮੇਟੀ ਬਣਾ ਕੇ ਨਿਸ਼ਾਨਦੇਹੀ ਕਰਵਾਉਂਦੀ ਹੈ। ਛੇ ਸੌ ਪੰਜਾਹ ਕਰੋੜ ਰੁਪਏ ਦਾ ਜਿਹੜਾ ਮਾਲੀਆ ਇੱਥੇ ਆਇਆ, ਜੋ ਇੱਥੇ ਸਰਨਾਮਾ ਆਇਆ, ਸਰਮਾਇਆ ਆਇਆ, ਸੌਰੀ ਸਰਮਾਇਆ ਆਇਆ, ਤਾਂ ਬਸ ਬਈ ਬਈ ਉਹਦੇ ਤੇ ਵੀ ਤੁਸੀਂ ਕੁਛ ਨਹੀਂ ਕਰ ਰਹੇ, ਤਾਂ ਫਿਰ ਅਗਲੇ ਤਾਂ ਕਰਨਗੇ। ਸੋ ਇਸ ਕਰਕੇ ਠੀਕ ਹੈ, ਕੱਲ ਨੂੰ ਪਰਸੋਂ ਨੂੰ ਜੋ ਹੋਊਗਾ ਉਹਦੇ ਜ਼ਿੰਮੇਵਾਰ ਸਭ ਤੋਂ ਪਹਿਲਾਂ ਹੁਕਮਰਾਨ ਆ, ਇਕੱਲੇ ਹੋਣ ਵਾਲੇ ਨਹੀਂ, ਮਾਨ ਸਾਹਿਬ ਹੋਰੀ ਨਹੀਂ, ਜੋ ਪਿਛਲੀਆਂ ਸਰਕਾਰਾਂ ਨੇ ਉਹ ਵੀ ਜ਼ਿੰਮੇਵਾਰ ਅੱਜ, ਕਿਉਂਕਿ ਕੱਲ ਨੂੰ ਕੋਈ ਉੱਥੇ ਖੁਦਾ ਨਾ ਖਾਸਤਾ ਕੋਈ ਗੜਬੜ ਹੁੰਦੀ ਆ ਤਾਂ ਇਹਨਾਂ ਨੇ ਰਾਜਨੀਤੀ ਕਰਨ ਆ ਜਾਣਾ ਹੈ, ਰਾਜਨੀਤੀ ਕਰਨੇ ਆ ਜਾਣਗੇ, ਮੁੱਦਾ ਵੱਡਾ ਬਣਾ ਦੇਣਗੇ, ਕਿਉਂਕਿ ਸੱਤਾਧਾਰੀਆਂ ਦੇ ਉਲਟ ਹੋਏਗਾ ਨਾ ਮੁੱਦਾ। ਫਰਜ਼ ਕਰੋ ਉੱਥੇ ਲਾਠੀ ਚਾਰਜ ਹੋ ਜਾਂਦਾ ਹੈ, ਲੱਖੇ ਸਿਧਾਣੇ ਹੋਰਾਂ ਨੂੰ ਚੱਕ ਲਿਆ ਜਾਂਦਾ ਹੈ, ਇਹ ਹੋ ਜਾਂਦਾ, ਉਹ ਹੋ ਜਾਂਦਾ, ਕੁਝ ਵੀ ਹੋ ਜਾਂਦਾ ਹੈ, ਤਾਂ ਉਸ ਮੁੱਦੇ ਨੂੰ ਵੱਡਾ ਕੌਣ ਬਣਾਏਗਾ? ਉਹੀ ਲੋਕ ਵੱਡੇ ਬਣਾਉਣਗੇ ਜਿਨ੍ਹਾਂ ਨੇ ਇਸ ਮੁੱਦੇ ਨੂੰ ਜਨਮ ਦਿੱਤਾ ਹੈ ਜਾਂ ਇਸ ਮੁੱਦੇ ਦੀ ਖੱਟੀ ਖਾਧੀ ਹੈ, ਚਾਹੇ ਉਹ ਸਿਆਸੀ ਤੌਰ ਤੇ ਹੋਏ, ਚਾਹੇ ਉਹ ਵਿੱਤੀ ਤੌਰ ਤੇ ਹੋਵੇ।
ਸੋ ਆ ਮੇਰੀਆਂ ਗੱਲਾਂ ਸੀ, ਕਿਉਂਕਿ ਮੇਰਾ ਯਤਨ ਰਹਿੰਦਾ ਕਿ ਅਸੀਂ, ਕਿਉਂਕਿ ਸਾਡੀ ਜਿਹੜੀ ਇਸ ਵੇਲੇ ਕਾਰਕਰਦਗੀ ਹੈ ਬਤੌਰ ਮੀਡੀਆ, ਮੇਰੇ ਖਿਆਲ ਦੇ ਨਾਲ ਥੋੜੀ ਬਿਆਨਾਂ ਤੇ ਜ਼ਿਆਦਾ ਰਹਿੰਦੀ ਹੈ। ਜੋ ਐਕਸ਼ਨਸ ਹੋ ਜਾਂਦੇ ਆ, ਜੋ ਇਵੈਂਟਸ ਹੋ ਜਾਂਦੇ ਆ, ਅਸੀਂ ਉਹਨਾਂ ਤੇ ਜ਼ਿਆਦਾ ਕੇਂਦਰਿਤ ਰਹਿੰਦੇ ਆ। ਥੋੜਾ ਰਿਸਰਚ ਬੇਸਡ ਜਾਂ ਕਹਿ ਲਓ ਕਿ ਉਹ ਚੀਜ਼ਾਂ ਤੇ ਘੱਟ ਅਸੀਂ ਧਿਆਨ ਦਿੰਦੇ, ਤਾਂ ਕਿ ਸਾਡੀ ਜਨਤਾ ਨੂੰ ਨਾਲ ਦੀ ਨਾਲ ਮੁੱਦੇ ਤੋਂ ਇਹ ਪਤਾ ਲੱਗਦਾ ਰਹੇ ਕਿ ਕੀ ਕੁਝ ਹੋਇਆ ਹੈ, ਇਹਦੀ ਜੜ ਕਿੱਥੇ ਆ, ਕੌਣ ਗਲਤ ਆ, ਕੌਣ ਸਹੀ ਆ। ਸੋ ਮੈਂ ਨਿਮਰਤਾ ਸਹਿਤ, ਹੋ ਸਕਦਾ ਕੋਈ ਤਲਖੀ 'ਚ ਕੋਈ ਸ਼ਬਦ ਨਿਕਲ ਗਿਆ ਹੋਵੇ, ਮੈਂ ਉਹਦੇ ਵਾਸਤੇ ਖਿਮਾ ਦਾ ਯਾਚਕ ਆ। ਪਰ ਕੁਝ ਚੀਜ਼ਾਂ ਹੁੰਦੀਆਂ ਨੇ ਸਰ, ਉਹ ਤੁਹਾਡੇ ਅੰਦਰ ਅਗਰੈਸ਼ਨ ਪੈਦਾ ਕਰ ਦਿੰਦੀਆਂ ਨੇ, ਉਹ ਅਗਰੈਸ਼ਨ ਪੈਦਾ ਕਰ ਦਿੰਦੀਆਂ ਨੇ, ਤੁਸੀਂ ਰੂਹ ਤੋਂ ਬੋਲਦੇ ਹੋ। ਸੋ ਉੱਦਾਂ ਮੈਂ ਬਹੁਤ, ਤੁਹਾਨੂੰ ਪਤਾ ਹੀ ਹੈ, ਸ਼ਾਲੀਨ ਤਰੀਕੇ ਨਾਲ ਹੀ ਆਪਦੀ ਪੇਸ਼ਕਾਰੀ ਕਰਦਾ ਹੁੰਦਾ, ਪਰ ਗੱਲ ਇਹ ਆ ਕਿ ਇਹ ਅਸਲੀਅਤ ਹੈ। ਇਹ ਹੁਣ ਮੈਂ ਤੁਹਾਨੂੰ ਸਾਰੇ ਅੰਕੜੇ ਦੱਸ ਦਿੱਤੇ ਆ, ਸਾਰਾ ਕੁਝ ਦੱਸ ਦਿੱਤਾ ਕਿ ਜੋ ਵੀ ਲੱਖੇ ਸਿਧਾਣੇ ਹੋਰਾਂ ਦਾ ਐਕਸ਼ਨ ਹੋਏਗਾ, ਜੋ ਵੀ ਉਹਦੇ ਰਿਜ਼ਲਟਸ ਹੋਣਗੇ, ਉਹਨਾਂ ਵਾਸਤੇ ਹੁਕਮਰਾਨ ਚਾਹੇ ਅੱਜ ਦੇ ਆ ਚਾਹੇ ਉਹ ਪਿਛਲੇ ਆ, ਬਈ ਉਹ ਕਿਤੇ ਨਾ ਕਿਤੇ ਜ਼ਿੰਮੇਵਾਰ ਆ। ਸੋ ਮੇਰਾ ਇੰਨਾ ਹੀ ਫਰਜ਼ ਸੀਗਾ, ਕੋਈ ਵੱਧ ਘੱਟ ਮੈਂ ਫੇਰ ਕਹਿਣਾ ਕਿ ਨਾ ਮੈਂ ਕਿਸੇ ਦਾ ਪ੍ਰਮੋਟਰ ਹਾਂ ਜੀ, ਨਾ ਮੈਂ ਅੰਨਾ ਆਲੋਚਕ ਹਾਂ, ਮੈਂ ਆਪਣੇ ਲੋਕਾਂ ਨਾਲ ਖਲੋਣ ਵਾਲਾ ਇੱਕ ਅਦਨਾ ਜਿਹਾ ਇਨਸਾਨ ਆ, ਛੋਟਾ ਜਿਹਾ ਇਨਸਾਨ ਆ, ਠੀਕ ਹੈ ਜੀ। ਸੋ ਇਹ ਲੋਕਾਂ ਦੀ ਕਹਾਣੀ ਆ, ਲੋਕਾਂ ਦਾ ਪੈਸਾ ਆਇਆ, ਉਹ ਖਾਧਾ ਗਿਆ, ਕਿਵੇਂ ਮਤਲਬ ਕਿ ਯੂਨਿਟਸ ਵਾਲੇ ਜਿਹੜੇ ਇੱਕ ਦੂਜੇ ਤੇ ਸੁੱਟ ਸੁੱਟ ਰਹੇ, ਸਾਰਾ ਕੁਝ ਤੁਹਾਨੂੰ ਦੱਸਣ ਦਾ ਯਤਨ ਕੀਤਾ। ਅਗਲੀ ਵਾਰ ਫੇਰ ਮਿਲਦੇ ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।